ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਖਾਲਸਾ ਸੰਗਤ ਜੀ ਮੈਂ ਜਿਹੜੀ ਆਪ ਜੀ ਨੂੰ ਬੇਨਤੀ ਕਰਨ ਲੱਗਾ ਹਾਂ ਇਹ ਬਹੁਤ ਜ਼ਰੂਰੀ ਅਤੇ ਧਿਆਨ ਦੇ ਨਾਲ ਸੁਣਨ ਵਾਲੀ ਹੈ ਆ ਫੜਿਓ ਕਿਉਂਕਿ ਜਿੱਥੇ ਗੁਰੂ ਗੁਰੂ ਅਰਗਬੇਸਰ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਸਾਨਾ ਉਹਨਾਂ ਨੇ ਇੱਕ ਤਲਵਾਰ ਪਹਿਨੀ ਸੀ ਮੀਰੀ ਦੀ ਭਾਵ ਕੀ ਰਾਜ ਦੀ ਰਾਜ ਮਤਲਬ ਆਪਣੀ ਕੌਮ ਨੂੰ ਕੱਤਰ ਕਰਨ ਵਾਸਤੇ ਉਹਨਾਂ ਨੇ ਇੱਕ ਮੀਰੀ ਦੀ ਤਲਵਾਰ ਪਹਿਨਣ ਕੀਤੀ ਇੱਕ ਪੀਰੀ ਦੀ ਪੀਰੀ ਦੀ ਜਿਹੜੀ ਧਾਰਮਿਕ ਤਲਵਾਰ ਅਤੇ ਮੀਰੀ ਦੀ ਰਾਜ ਦੀ ਤਲਵਾਰ ਹੁਣ ਜਿੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਆਪਣੀ ਕੌਮ ਇਕੱਤਰ ਹੋ ਰਹੀ ਆ ਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਆਪ ਸੰਗਤਾਂ ਨੂੰ ਜਾਂ ਸੋਸ਼ਲ ਮੀਡੀਆ ਰਾਹੀਂ ਜਾਂ ਜਿੱਥੇ ਵੀ ਆਪਣੇ ਧਾਰਮਿਕ ਸਮਾਗਮ ਹੁੰਦੇ ਹਨ ਜਾਂ ਸਮਾਜਿਕ ਸਮਾਗਮ ਹੁੰਦੇ ਹਨ ਉਹਨਾਂ ਦੇ ਵਿੱਚ ਜਾ ਕਰਕੇ ਜਿੱਥੇ ਆਪਾਂ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਲੱਛਣਾਂ ਜਿਹੜੀਆਂ ਨੇੜੇ ਆ ਚੁੱਕੀਆਂ ਹਨ ਥੋੜੇ ਦਿਨ ਨੂੰ ਹੋਣੀਆਂ ਹਨ ਭਾਵੇਂ 6 ਮਹੀਨਿਆਂ ਦੇ ਵਿੱਚ ਹੋ ਜਾਣ ਭਾਵੇਂ 4 ਮਹੀਨਿਆਂ 'ਚ ਭਾਵੇਂ ਸਾਲ ਲੱਗ ਜਾਏ ਆਪਾਂ ਤਿਆਰੀ ਰੱਖਣੀ ਹੈ ਆਪਣੀ ਵੱਧ ਤੋਂ ਵੱਧ ਹੁਣ ਸਮਾਂ ਹੋਰ ਮਿਲ ਚੁੱਕਾ ਹੈ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਨੇ ਜੇ ਪਿੰਡਾਂ ਦੇ ਵਿੱਚ ਨਹੀਂ ਬਣੀਆਂ ਜਿਹੜਾ ਨੇ ਸਤਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੰਡੇ ਬਾਟੇ ਦੀ ਪੌਲ ਲਈ ਹੋਈ ਆ ਉਹ ਖੰਡੇ ਬਾਟੇ ਦੀ ਪੌ ਲੈ ਕੇ ਆਪਣੀ ਜਿਹੜੀ ਆ ਵੋਟ ਵੀ ਬਣਾ ਸਕਦੇ ਹਨ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਾਂ ਲਕਸ਼ਣ ਵੀ ਲੜਨੀ ਆ ਅਤੇ ਉਸ ਤੋਂ ਬਾਅਦ 227 ਭਾਗ ਕੀ 2027 ਦੇ ਵਿੱਚ 2027 ਦੇ ਵਿੱਚ ਜਿਹੜੀ ਆ ਉਹ ਪੰਜਾਬ ਵਿਧਾਨ ਸਭਾ ਦੀ ਲਕਸ਼ਣ ਵੀ ਆਉਣੀ ਆ ਜੋ ਕਿ ਜਿੱਥੇ ਤੁਸੀਂ ਅੱਜ ਆਏ ਜੇ ਵੱਡੀ ਗਿਣਤੀ ਦੇ ਵਿੱਚ ਇਹ ਜਿਹੜਾ ਸਥਾਨੇ ਦੋ ਹਲਕਿਆਂ ਨੂੰ ਲੱਗਦਾ ਹਲਕਾ ਜੜਿਆਲਾ ਗੁਰੂ ਅਤੇ ਮਜੀਠਾ ਸੋ ਹਲਕਾ ਜੜਿਆਲਾ ਗੁਰੂ ਦੇ ਵਿੱਚ ਜੋ ਆਪਾਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਨਗਰ ਦੇਲਾਂ ਵਾਲ ਚੇਅਰਮੈਨ ਬਾਬਾ ਜੀਵਨ ਸਿੰਘ ਸਰਬਸਾਂਝੀ ਸੇਵਾ ਸੁਸਾਇਟੀ ਜਿਨ੍ਹਾਂ ਵੱਲੋਂ ਹਲਕੇ ਦੀ ਸੇਵਾ ਆਰੰਭ ਦਿੱਤੀ ਗਈ ਆ ਇਹਨਾਂ ਨੇ ਇੱਕ ਐਂਬੂਲੈਂਸ ਲਈ ਆ ਅਤੇ ਜਿੱਥੇ ਵੀ ਕਿਸੇ ਨੂੰ ਮਰਤੀ ਲੋੜ ਹੁੰਦੀ ਪਹੁੰਚਦੇ ਆ ਜੇ ਕਿਸੇ ਗਰੀਬ ਦੇ ਘਰ ਦੀ ਛੱਤ ਦਾ ਉਹ ਵੀ ਇਹ ਕਰਦੇ ਆ ਤੇ ਇਹ ਵੱਡੀ ਗਿਣਤੀ ਦੇ ਵਿੱਚ ਹਲਕੇ ਦੀ ਸੇਵਾ ਦੇ ਵਿੱਚ ਤਤ ਪਰ ਹਨ ਸੋ ਇਹ ਸਟੇਜ ਤੋਂ ਇਹਨਾਂ ਨੂੰ ਸਰੂਪਾ ਦੇ ਕੇ ਇਹਨਾਂ ਦਾ ਸਨਮਾਨ ਕਰਕੇ ਜੋ ਜਿਹੜੇ ਹਲਕਾ ਜੜਿਆਲਾ ਗੁਰੂ ਆ 227 ਵਾਸਤੇ ਤਗੜੇ ਹੋ ਕੇ ਸੇਵਾ ਕਰਨ ਇਹਨਾਂ ਨੂੰ ਇਥੋਂ ਆਸ਼ੀਰਵਾਦ ਵੀ ਦਿੱਤਾ ਜਾਊਗਾ ਸੰਤਾ ਮਹਾਂਪੁਰਸ਼ਾਂ ਵੱਲੋਂ ਸਨਮਾਨ ਵੀ ਦਿੱਤਾ ਜਾਊਗਾ ਤੇ ਤੁਸੀਂ ਸਾਰੀ ਸੰਗਤ ਨੇ ਸਾਰੀ ਸੰਗਤ ਨੇ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਵੀ ਕਰਨਾ ਤੇ ਇਹਨਾਂ ਦੇ ਨਾਲ ਖੜਨਾ ਵਾ ਕਿਉਂਕਿ ਹਾਲੇ ਤੁਹਾਡੇ ਕੋਲ ਬਹੁਤ ਸਮਾਂ ਵਾ ਇਹਨਾਂ ਦੇ ਨਾਲ ਤਾਲਮੇਲ ਬਣਾ ਕੇ ਰੱਖਣਾ ਵਾ ਤੇ ਜੇ ਕਿਸੇ ਨੂੰ ਕੋਈ ਦਿੱਕਤ ਹੈ ਉਹ ਵੀ ਇਹਨਾਂ ਦੇ ਨਾਲ ਮਿਲ ਕੇ ਜਿਹੜੇ ਮਸਲੇ ਦਾ ਹੱਲ ਕਰਨਾ ਸੋ ਅੱਜ ਇਸ ਸਟੇਜ ਤੋਂ ਇਹਨਾਂ ਨੂੰ ਸਨਮਾਨ ਦੇਗੇ ਜਿਹੜੀ ਹਲਕਾ ਜੰਡਿਆਲਾ ਕਰੋ ਮੀਰੀ ਤੇ ਪੀਰੀ ਦੇ ਸੰਕਲਪ ਨੂੰ ਜਿਹੜਾ ਸਫਲਾ ਕਰਨ ਵਾਸਤੇ ਉਹਦੀ ਜਿਹੜੀ ਸੇਵਾ ਸੰਭਾਲ ਦਿੱਤੀ ਜਾ ਰਹੀ ਹੈ ਸਾਰੇ ਗੱਜਕੇ ਚਕਾਰਾ ਗਜਾਈਏ ਤੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਨਗਰ ਦੇਲਾਵਾਲ ਇਹਨਾਂ ਦਾ ਸਨਮਾਨ ਕਰੀਏ ਗੱਜਕੇ ਚਕਾਰਾ ਗਜਾਵੇ ਨਿਹਾਲ ਹੋ ਜਾਵੇ ਸੋ ਇਹਨਾਂ ਦੇ ਨਾਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵਾਸਤੇ ਹਲਕਾ ਜੰਡਿਆਲਾ ਗੁਰੂ ਤੋਂ ਸਰਦਾ ਜਹੇਦਾਰ ਹਰਵਿੰਦਰ ਸਿੰਘ ਜੀ ਫੌਜੀ ਸਾਹਿਬ ਜਿਹੜੇ ਦੇਸ਼ ਦੀ ਸੇਵਾ ਕਰਕੇ ਆਏ ਹਨ ਉਹਨਾਂ ਰਿਟਾਇਰ ਹੋ ਚੁੱਕੇ ਹਨ ਹੁਣੇ ਧਾਰਮਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵਾਸਤੇ ਅਸੀਂ ਕੋਈ ਪਾਰਟੀ ਵੱਲੋਂ ਨਹੀਂ ਕਿਸੇ ਧੜੇ ਵੱਲੋਂ ਨਹੀਂ ਜਿਹੜੀ ਵੀ ਪਾਰਟੀ ਸਾਡੀ ਹਮਾਇਤ ਕਰਨੀ ਚਾਹੂਗੀ ਅਸੀਂ ਉਹਨੂੰ ਕਵਾਂਗੇ ਕਿ ਤੁਸੀਂ ਖੜੇ ਮਥੇ ਆਓ ਸਾਡੇ ਨਾਲ ਰਲੋ ਅਤੇ ਸਾਡੇ ਵੱਲੋਂ ਜਿਹੜਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਜੰਡੇਆਲਾ ਗੁਰੂ ਤੋਂ ਸਰਦਾਰ ਹਰਵਿੰਦਰ ਸਿੰਘ ਜੀ ਫੌਜੀ ਪਿੰਡ ਨੰਗਲਦੇয়াল ਇਹਨਾਂ ਨੂੰ ਜਿਹੜੀ ਆ ਸੇਵਾ ਦਿੱਤੀ ਗਈ ਆ ਇਹ ਵੱਧ ਚੜ ਕੇ ਸੇਵਾ ਕਰਨਗੇ ਇਹਨਾਂ ਨਾਲ ਤਾਲਮਿਲ ਕਰਕੇ ਜੇ ਕਿਸੇ ਦੀ ਵੋਟ ਨਹੀਂ ਬਣੀ ਉਹ ਬਣਵਾ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ